ਹੋਰ ਕੀ ਹਾਲ ਆ ਸਤਕਾਰ ਬਈ? ਆ ਗਿਆ, ਤੈਨੂੰ ਉਡੀਕੀ ਜਾਂਦਾ ਸੀ ਯਾਰ ਮੈਂ।
ਹੋਰ ਹੋਰ ਬਾਈ ਕੀ ਹਾਲ ਆ? ਹੋਰ ਬਾਈ ਕੀ ਹਾਲ ਆ?
ਠੀਕ ਆ, ਠੀਕ ਆ, ਵਧੀਆ।
ਹੋਰ ਠੀਕ ਠਾਕ ਆ?
ਹੂੰ ਹੂੰ ਤੈਨੂੰ ਉਡੀਕੀ ਜਾਂਦਾ ਸੀਗਾ ਮੈਂ, ਹੋਈ ਤੈਨੂੰ ਐਤਕੀ ਪੈਲੀ ਠੇਕੇ ਤੇ ਦੇ ਦਾਂ।
ਹਾਂ ਹਾਂ।
ਅੱਛਾ, ਪਹਿਲਾਂ ਤਾਂ ਆਪਣੇ ਕੋਲ ਹੁੰਦੇ ਸੀ ਰਿਸ਼ਤੇਦਾਰਾਂ ਕੋਲੇ।
ਹਾਂ।
ਠੀਕ ਆ।
ਹੂੰ।
ਹੁਣ ਤੈਨੂੰ ਦੇਣੀ ਤੈਨੂੰ, ਠੀਕ ਆ।
ਹੂੰ।
ਆਹ ਸੰਦੇ ਖੜੇ ਆ ਸਾਰੇ, ਟਰੈਕਟਰ ਖੜਾ, ਹਲ ਖੜੇ, ਤਵੀਆਂ ਖੜੀਆਂ, ਇਹ ਸਾਰੇ ਸਾਫ਼ ਵੀ ਤੂੰ ਹੀ ਕਰਨੇ ਆ, ਸਾਂਭਣੇ ਵੀ ਤੂੰ ਹੀ ਆ। ਮੈਂ ਤਾਂ ਹੁਣ ਚੱਲਿਆ ਬਾਹਰ, ਠੀਕ ਆ।
ਠੀਕ ਆ ਬਾਈ, ਠੀਕ ਆ।
ਹਾਂ, ਪੈਸਾ ਟਾਈਮ ਨਾਲ ਠੇਕੇ ਤੇ ਦੇ ਦਿਆ ਕਰੀ ਮੇਰਾ, ਠੀਕ ਆ ਨਾ?
ਠੀਕ ਆ।
ਓਕੇ,
ਬਸ ਕੋਈ ਨਹੀਂ ਬਾਈ, ਤੂੰ ਟੈਨਸ਼ਨ ਹੀ ਨਾ ਲੈ, ਮੈਂ ਸਾਰਾ ਕੁ ਆਪੇ ਸਾਂਭ ਲੂੰਗਾ, ਘਰ ਘੁਰ ਕੋਈ ਚੱਕਰ ਨਹੀਂ।
ਹੂੰ ਬਸ ਠੀਕ ਆ, ਓਕੇ।
ਆ ਮਸਾ ਜੱਟ ਨੂੰ ਨਜ਼ਾਰੇ ਆਏ ਆਣੀ ਆਪਾਂ ਜਾਨ ਨਹੀਂ ਦੇਣੇ, ਮਸਾ ਮਸਾ ਜੱਟ ਨੂੰ ਨਜ਼ਾਰੇ ਆਏ ਆਣੀ ਆਪਾਂ। ਓ ਜਾ ਏ, ਤੁਸੀਂ ਤਾਂ ਤੰਦ ਹੀ ਪਿੱਟੀ ਜਾਣਾ। ਆਹ ਵੇਖ ਲੈ, ਨਜ਼ਾਰੇ ਲੈਨੇ ਆ, ਠੇਕੇ ਤੇ ਪੈਲੀ ਦਿੱਤੀ ਆ। ਤੁਸੀਂ ਸਾਲੇ ਦਿਨ ਰਾਤ ਤੰਦ ਹੀ ਪਿੱਟਣਾ, ਤੁਸੀਂ ਨਹੀਂ ਨਜ਼ਾਰੇ ਲੈ ਸਕਦੇ।
ਜਿੱਦਣ ਪਤੰਦਰ ਆ ਗਿਆ, ਤੇਰਾ ਪਤਾ ਤੈਨੂੰ ਉਦਣ ਹੀ ਲੱਗਣਾ।
ਆ ਕਿਹਦਾ ਫੋਨ ਆ ਗਿਆ? ਬਾਈ ਦਾ ਬਾਹਰੋਂ। ਹੈਲੋ।
ਕੀ ਗੱਲ ਹੋ ਗਈ ਬਾਈ? ਦੋ ਸਾਲ ਹੋ ਗਏ, ਕੋਈ ਕਿਸ਼ਤ ਪਾਈ ਨਹੀਂ।
ਉਹ ਬਾਈ ਯਾਰ ਥੋੜਾ ਜਿਹਾ ਨਾ ਘਰੇ ਬਿਮਾਰ ਜੇ ਹੋ ਗਏ ਸੀ ਘਰ ਦੇ ਯਾਰ, ਤਾਂ ਕਰਕੇ ਨਹੀਂ ਪਾਈ ਗਈ ਯਾਰ।
ਹੂੰ ਐ ਥੋੜੋ ਚੱਲਦੀ ਯਾਰ, ਤਾਂਹੀਓ ਤਾਂ ਮੈਂ ਰਿਸ਼ਤੇਦਾਰਾਂ ਤੋਂ ਲੈ ਕੇ ਤੈਨੂੰ ਦਿੱਤੀ ਸੀ ਠੇਕੇ ਤੇ ਪੈਲੀ। ਹੈਂ, ਤੂੰ ਫਿਰ ਇੱਕ ਕਿਸ਼ਤ ਪਾਈ, ਉਦੋਂ ਬਾਅਦ ਬੱਸ ਜੀ।
ਕੋ- ਕੋਈ ਨਹੀਂ ਕੋਈ ਨਹੀਂ ਬਾਈ ਜੀ, ਕਰਦਾ ਹੱਲ।
ਹਾਂ, ਪਾ ਪੈਸੇ ਪਾ ਦੇ ਟਾਈਮ ਨਾਲ ਕੇ ਖਾਤੇ 'ਚ ਮੇਰੇ।
ਠੀਕ ਠੀਕ ਆ ਜੀ, ਠੀਕ ਆ।
ਹਾਂ
ਕੀ ਹਾਲ ਆ ਬਾਈ? ਕਿਵੇਂ ਸਰਪ੍ਰਾਈਜ਼ ਹੀ ਦੇਤਾ ਆ ਕੇ ਮੈਨੂੰ।
ਠੀਕ ਆ, ਠੀਕ ਆ, ਠੀਕ ਆ। ਮੈਂ ਤਾਂ ਆਉਣਾ ਹੀ ਸੀਗਾ, ਚਾਰ ਸਾਲ ਹੋ ਗਏ ਹੈਂ, ਇੱਕ ਕਿਸ਼ਤ ਪਾਈ, ਉਦੋਂ ਬਾਅਦ ਤੂੰ ਪੈਸੇ ਨਹੀਂ ਪਾਏਗੇ।
ਉਹ ਨਹੀਂ ਨਹੀਂ ਬਾਈ ਯਾਰ, ਉਹ ਨਹੀਂ ਨਹੀਂ ਯਾਰ, ਘਰ ਦੇ ਬਿਮਾਰ ਤੇ ਹੋ ਗਏ।
ਕਿਹੜੀ ਮਾਂ ਤੇ ਕਿਹੜੀ ਧੀ ਤੇ ਕਿਹੜਾ ਪਿਓ। ਚੱਲ ਚੱਲ ਮੇਰੇ ਨਾਲ ਖੇਤ ਚੱਲ, ਮੈਨੂੰ ਉੱਥੇ ਕੱਢ ਦੇਵੇਗਾ ਚੱਕਰ ਪੁੰਡੀਆਂ ਵਿਖਾ ਖੇਤ ਮੈਨੂੰ।
ਉਹ ਨਹੀਂ ਨਹੀਂ, ਤੂੰ ਤੂੰ ਰੈਸਟ ਕਰ ਯਾਰ, ਤੂੰ ਅੱਜ ਦੀ ਦਿਹਾੜੀ ਰੈਸਟ ਕਰ।
ਨਹੀਂ ਨਹੀਂ, ਕੋਈ ਨਹੀਂ, ਰੈਸਟ ਕੀਤੀ ਆ ਮੇਰੀ, ਆ ਚੱਲ ਕੇ। ਚੱਲ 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 ਤੁਰ, ਚੱਲ ਚੱਲ, ਦਿਖਾ ਮੈਨੂੰ ਕਿੱਥੇ ਆ। ਹਾਂ, ਉਹ ਵੱਡਾ ਕਬੀਲਦਾਰ ਆ ਹੈ, ਨਾ ਇੱਥੇ ਇੰਜਣ ਦੀ ਦਾ, ਨਾ ਪੱਖਾ ਦੀ ਦਾ, ਨਾ ਉਧਰਲੀ ਮੋਟਰ ਤੇ ਟਰਾਂਸਫਾਰਮ ਦੀ ਦਾ ਹੈ।
ਉਹ ਨਹੀਂ ਬਾਈ, ਉਹ ਨਹੀਂ ਬਾਈ, ਉਹ ਖਰਾਬ ਹੋ ਗਿਆ ਸੀਗਾ ਨਾ, ਮੈਂ ਤਾਂ ਕਰਕੇ ਮੈਂ ਵੇਚ ਕੇ ਉਹ ਆਪਣੇ ਗਵਾਂਢ ਪਿੰਡ, ਤੈਨੂੰ ਪਤਾ ਪੈਸਾ ਤਾਂ ਆਪਾਂ ਬੇਈਮਾਨੀ ਦਾ ਖਾਂਦੇ ਨਹੀਂ, ਠੀਕ ਆ, ਉਹ ਗਵਾਂਢ ਪਿੰਡ ਆਪਣੇ ਗਰੀਬ ਕੁੜੀਆਂ ਦਾ ਵਿਆਹ ਨਹੀਂ ਕਰਦੇ ਹੁੰਦੇ, ਮੈਂ ਉਹਨਾਂ ਨੂੰ ਦੇਤੇ ਸੀ ਉਹ ਪੈਸੇ।
ਵੇਚ ਕੇ ਤਾਂ ਨਹੀਂ ਖਾ ਗਿਆ ਕਦੇ ਤੂੰ? ਹਾਂ ਹਾਂ, ਹੂੰ ਹੂੰ
ਮੈਂ ਕਿਹਾ ਚੱਲ ਬਾਈ ਨੂੰ ਕਹਿ ਕੇ ਆਪਾਂ ਨਵਾਂ ਲਵਾ ਲਾਂਗੇ।
ਲੱਗਦਾ ਪੈ ਗਈ ਫਲੈਂਗ ਬੰਦੇ ਤੇ।
ਹੋਰ ਬਾਈ ਕੀ ਹਾਲ ਆ?
ਠੀਕ ਠਾਕ ਬਾਈ, ਵਧੀਆ, ਕੀ ਹਾਲ ਆ ਹੋਰ?
ਇਹਨੂੰ ਅੱਜ ਬਾਈ ਕਿੱਧਰ ਲਈ ਫਿਰਦਾ ਇਹਨੂੰ?
ਇਹਨੂੰ ਮੈਂ ਤਾਂ ਖੇਤ ਵੇਖਣ ਆਇਆ ਸੀਗਾ, ਮੈਂ ਕਿਹਾ ਮੈਂ ਤਾਂ ਬਾਹਰ ਗਿਆ ਸੀਗਾ ਤੇ ਮੈਂ ਸੋਚਿਆ ਚੱਲ ਆ ਜਾ ਖੇਤ ਵਿਖਾ ਲਿਆ ਯਾਰ।
ਠੀਕ ਆ।
ਠੀਕ ਆ।
ਅੱਛਾ।
ਇਹ ਹੁਣ ਕਹਿੰਦਾ ਨਾ ਤਾਂ ਮੈਨੂੰ ਇੱਥੇ ਇੰਜਣ ਦੀ ਦੀ ਨਾ ਮੋਟਰ ਦੀ ਦੀ ਉਧਰਲੀ ਯਾਰ।
ਅੱਛਾ।
ਠੀਕ ਆ।
ਠੀਕ ਆ।
ਮੈਂ ਸੋਚਿਆ ਵਿਖਾ ਲਿਆ ਤੇ ਇਹ ਮੈਨੂੰ ਕਹਿੰਦਾ ਯਾਰ ਕੁੜੀਆਂ ਦੇ ਵਿਆਹ ਤੇ ਲਾਤੇ ਆ, ਇੱਧਰ ਗੁਆਂਢ ਪਿੰਡ ਵਿਆਹ ਸੀ ਕਿਤੇ।
ਠੀਕ ਆ, ਠੀਕ ਆ। ਇਹ ਬਾਈ ਇਹਨੇ ਕੋਈ ਵਿਆਹ ਵੂ ਤੇ ਨਹੀਂ ਲਾਏ ਬਾਈ, ਇਹ ਤੇਰਾ ਪੱਖਾ ਇੰਜਣ ਸਭ ਕੁਝ ਵੇਚ ਕੇ ਖਾ ਗਿਆ ਬਾਈ। ਇਹ ਕੁੜੀਆਂ ਦੇ ਵਿਆਹ ਤੇ ਕੁਝ ਨਹੀਂ ਲਾਇਆ ਬਾਈ ਇਹਨੇ।
ਅੱਛਾ, ਠੀਕ ਆ।
ਹਾਂ, ਦਾਰੂ ਪੀ ਗਿਆ ਤੇ ਨਾਲੇ ਭੁੱਕੀ ਖਾ ਗਿਆ। ਤਾਂ ਬਾਈ ਤੇਰੀ ਨਾ ਪੈਲੀ ਗਾਂ ਠੇਕੇ ਤੇ ਵੱਧ ਰੇਟ ਤੇ ਦੇਈ ਬੈਠਾ ਏ।
ਅੱਛਾ।
ਹਾਂ, ਇਹ ਬਾਈ ਮੈਨੂੰ ਵੀ ਟਿੱਚਣਾ ਕਰਦਾ ਸੀਗਾ।
ਅੱਛਾ।
ਹਾਂ, ਇਹਨੇ ਬਾਈ ਤੇਰੇ ਖੇਤ ਵਾਲਾ ਮੰਜਾ ਵੀ ਨਹੀਂ ਛੱਡਿਆ ਬਾਈ ਇਹਨੇ।
ਹਰ ਨੂੰ।
<laughs> No, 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 no. <laughs>